ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਭਵਨ। ਜੋ ਹਰ ਲੋੜੈ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲਿਆ ਜੇ ਮਿਲੈ, ਵਿਛੜ ਕਿਉ ਰਵੰਨ। ਸਾਧੂ ਸੰਗ ਪਰਾਪਤੇ, ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਧੰਨ ਧੰਨ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਦਸਾਂ ਪਾਤਸ਼ਾਹੀਆਂ ਦੀ ਜੋਤ, ਗਿਆਨ ਦੇ ਸਾਗਰ ਸਾਰੀ ਹੀ ਕਾਇਨਾਤ ਦੇ ਸਾਂਝੇ ਰਹਿਬਰ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ, ਐਸੇ ਦੀਨ ਦਿਆਲ ਸਤਿਗੁਰੂ ਸੱਚੇ ਪਾਤਸ਼ਾਹ, ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾ ਰਹੇ ਹੋ। ਸਤਿਗੁਰਾਂ ਜੀ ਨੇ ਕਿਰਪਾ ਕੀਤੀ, ਬਾਣੀ ਪੜ੍ਹਨ ਸੁਣਨ ਦਾ ਸੁਭਾਗ ਬਖਸ਼ਿਆ। ਅੱਜ ਗੁਰਮੁਖੋ ਸੰਕਰਾਂਤ ਦਾ ਦਿਹਾੜਾ ਹੈ, ਜੇਠ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਉਪਦੇਸ਼ ਸਤਿਗੁਰਾਂ ਜੀ ਨੇ ਜੇਠ ਦੇ ਮਹੀਨੇ ਦੇ ਪ੍ਰਥਾਈ ਬਖਸ਼ਿਸ਼ ਕੀਤਾ। ਆਪ ਸਭ ਸੰਗਤਾਂ ਨੇ ਬੜੇ ਚਾਅ, ਪ੍ਰੇਮ, ਉਤਸ਼ਾਹ ਦੇ ਨਾਲ ਸੁਣਿਆ। ਇਹ ਚਾਅ ਹੈ ਸਿੱਖ ਦੇ ਹਿਰਦੇ ਦਾ ਕਿ ਗੁਰੂ ਦੀ ਬਾਣੀ ਗੁਰਮੁਖੋ ਬੜੇ ਪ੍ਰੇਮ ਦੇ ਨਾਲ ਸਿੱਖ ਸੁਣਦਾ ਹੈ। ਤੇ ਪੁਰਾਤਨ ਹੀ ਮਨੌਤ ਆ, ਕੋਈ ਵੀ ਕਾਰਜ ਕਰਨਾ ਹੈ ਬਾਣੀ ਦੇ ਨਾਲ ਹੀ ਕਰਨਾ ਹੈ ਜੀ। ਆਰੰਭਤਾ ਕਰਨੀ ਹੈ ਬਾਣੀ ਦੇ ਨਾਲ ਹੀ ਹੋਣੀ ਹੈ ਜੀ। ਇੱਥੋਂ ਤੱਕ ਗੁਰਮੁਖੋ ਅੰਤ ਵੀ ਬਾਣੀ ਦੇ ਨਾਲ ਹੀ ਹੋਣਾ ਜੀ। ਇਸ ਕਰਕੇ ਬਾਣੀ ਦਾ ਪੱਲਾ ਨਾ ਕਦੀ ਛੱਡੀਏ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਬਾਣੀ ਧੁਰ ਕੀ ਆ ਜੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਆਪ ਸਰਬੱਤ ਸੰਗਤਾਂ ਨੇ ਬਾਣੀ ਸੁਣੀ ਤੇ ਆਉਣ ਵਾਲਾ ਸਮਾਂ ਤੇ ਆਪੇ ਹੀ ਸੁਭਾਗਾ ਬਣਨਾ ਜਦੋਂ ਬਾਣੀ ਸੁਣੀ ਆ ਜੀ। ਇਹੀ ਮਨੌਤ ਆ ਨਾ, ਮਹੀਨੇ ਦੀ ਆਰੰਭਤਾ ਹੁੰਦੀ ਆ ਤੇ ਗੁਰਮੁਖੋ ਆਰੰਭ ਤੇ ਗੁਰੂ ਦੇ ਉਪਦੇਸ਼ ਨੂੰ ਸੁਣਦੀਆਂ ਨੇ ਸੰਗਤਾਂ ਤੇ ਬਾਣੀ ਸੁਣਦੀਆਂ ਨੇ ਤੇ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹਾਂ, ਜੁੜਨਾ ਬਾਣੀ ਦੇ ਨਾਲ ਆ ਜੀ, ਗੁਰੂ ਦੇ ਚਰਨਾਂ ਦੇ ਨਾਲ ਜੁੜਨਾ। ਸਤਿਗੁਰਾਂ ਜੀ ਨੇ ਉਪਦੇਸ਼ ਬਖਸ਼ਿਆ, ਆਪਾਂ ਕੁਝ ਸਮਾਂ ਅੱਖਰੀ ਅਰਥਾਂ ਦੇ ਨਾਲ ਜੁੜੀਏ ਤਾਂ ਜੋ ਇਹ ਸਮਝ ਆ ਸਕੇ ਕਿ ਸਤਿਗੁਰੂ ਜੀ ਸਾਨੂੰ ਕੀ ਸਮਝਾ ਰਹੇ ਨੇ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੀ ਉਸਤਤੀ ਇਕਾਗਰ ਚਿੱਤ ਹੋ ਕਰਕੇ ਕਰਨੀ ਹੈ। ਸੁਰਤ ਦੀਆਂ ਝੋਲੀਆਂ ਬਣਾਉਣੀਆਂ ਨੇ ਤਾਂ ਜੋ ਝੋਲੀਆਂ ਭਰਨ ਜੀ, ਤੇ ਭਰਦੇ ਨੇ ਸੱਚੇ ਪਾਤਸ਼ਾਹ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਸਭ ਦੀਆਂ ਝੋਲੀਆਂ ਭਰਦੀਆਂ ਨੇ। ਸਤਿਗੁਰੂ ਜੀ ਕਿਰਪਾ ਕੀਤੀ। ਇਹ ਸੰਗਤਾਂ ਨੇ ਤਰਲਾ ਲਿਆ ਜੀ ਗੁਰੂ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਜੀਵਨ ਦੀ ਸਫਲਤਾ ਮਿਲੇ, ਪਰਮਾਰਥ ਦੇ ਰਸਤੇ ਤੇ ਤਰੱਕੀ ਮਿਲੇ ਸਾਨੂੰ। ਤੇ ਕਿਹਦੇ ਨਾਲ ਜੁੜੀਏ? ਕਿਉਂਕਿ ਕੋਈ ਕਿਸੇ ਦੇ ਨਾਲ ਜੁੜਦਾ ਹੈ ਗੁਰਮੁਖੋ, ਕੋਈ ਕਿਸੇ ਦੇ ਨਾਲ। ਤੇ ਸਿੱਖਾਂ ਨੂੰ ਸਤਿਗੁਰੂ ਜੀ ਕਹਿੰਦੇ ਭਾਈ ਤੁਸੀਂ ਪਤਾ ਕੀ ਕਰਨਾ ਹੈ? ਸਮਝਾਉਂਦੇ ਹਨ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਹਰੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ, ਹਰ ਜੋ ਯਾਦ ਕਰਦੇ ਹਾਂ, ਸਿਮਰਨ ਕਰਦੇ ਹਾਂ, ਹਰੇ ਭਰੇ ਹੋ ਜਾਈਦਾ ਭਾਈ। ਹਰ ਜੋ ਸਾਡੇ ਪਾਪਾਂ ਤੇ ਵਿਕਾਰਾਂ ਨੂੰ ਹਰ ਲੈਣ ਵਾਲਾ ਹੈ। ਜੇਠ ਮਹੀਨੇ ਦੇ ਪਰਥਾਏ ਸਤਿਗੁਰਾਂ ਜੀ ਨੇ ਉਪਦੇਸ਼ ਬਖਸ਼ਿਆ। ਜੇਠ ਤੋਂ ਭਾਵ ਵੱਡਾ ਵੀ ਹੁੰਦਾ ਹੈ ਗੁਰਮੁਖੋ, ਜੁੜਨ ਦਾ ਤੋਂ ਭਾਵ ਹੈ ਕਿ ਜੁੜਨਾ ਹੈ। ਲੋੜੀਐ ਤੋਂ ਭਾਵ ਸਾਡੇ ਹਿਰਦੇ 'ਚ ਇਹ ਤਾਂਘ ਹੋਵੇ, ਇੱਛਾ ਹੋਵੇ ਜੀ ਮਨ ਦੀ। ਮਨ 'ਚ ਇੱਛਾ ਹੋਵੇਗੀ ਤੇ ਤਾਂ ਹੀ ਜੁੜਾਂਗੇ ਨਾ। ਜੇ ਮਨ ਹੀ ਨਹੀਂ ਤਿਆਰ, ਮਨ ਦੀ ਤਿਆਰੀ ਕੋਈ ਨਹੀਂ, ਤੇ ਫਿਰ ਜੁੜਿਆ ਨਹੀਂ ਜਾਣਾ। ਮਨ ਦੀ ਇੱਛਾ ਹੋਵੇ ਕਿ ਜੁੜਨਾ ਹੈ। ਕਿੱਦਾਂ ਜੁੜਨਾ ਹੈ ਜੀ? ਗੁਰੂ ਦੇ ਚਰਨਾਂ ਦੇ ਨਾਲ ਬਾਣੀ ਪੜ੍ਹਨੀ ਹੈ, ਸਿਮਰਨ ਕਰਨਾ ਹੈ, ਗੁਰੂ ਦੇ ਹੁਕਮ ਨੂੰ ਮੰਨਣਾ ਹੈ, ਗੁਰੂ ਵਾਲੇ ਬਣਨਾ ਹੈ, ਨਸ਼ੇ ਛੱਡਣੇ ਨੇ, ਇਤ ਆਦਿਕ। ਮਨ ਕਵੇਗਾ ਤਾਂ ਹੀ ਤਿਆਰੀ ਹੋਵੇਗੀ ਨਾ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ, ਸਾਰੀਆਂ ਤਾਕਤਾਂ ਜਿਹਦੇ ਅੱਗੇ ਝੁਕਦੀਆਂ ਨੇ ਗੁਰਮੁਖੋ। ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਮਨ ਚ ਚਾਅ ਹੋਵੇ ਕਿ ਮੈਂ ਭਾਈ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਨਾਲ ਜੁੜਨਾ ਹੈ, ਤਾਂ ਹੀ ਤਾਂ ਸਤਿਗੁਰਾਂ ਨੇ ਕਿਹਾ ਨਾ, ਤਰਲਾ ਲਿਆ ਕਰੋ, ਕਿਹੜਾ ਲੈਣਾ ਹੈ? ਮਨ ਮੈਂ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਾਰੋ, ਹਰ ਦੇਹੋ ਨਾਨਕ ਕੇ ਮੀਤ। ਤੇ ਫਿਰ ਜਦੋਂ ਤਰਲਾ ਲਿਆ, ਹਰੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੇ, ਤੇ ਕੀ ਰਹਿਮਤ ਹੁੰਦੀ ਆ ਜੀ। ਹਰ ਸਿਉ ਜੁਰੈ ਤਾਂ ਸਭ ਕੋ ਮੀਤ, ਮਿਟ ਗਈ ਈਰਖਾ, ਖਤਮ ਦੁਸ਼ਮਣੀਆਂ, ਸਭ ਕੋ ਮੀਤ, ਹੁਣ ਸਾਰੇ ਮਿੱਤਰ ਨੇ ਭਾਈ। ਹਰ ਸਿਉ ਜੁਰੈ ਤਾਂ ਨਿਹਚਲ ਚੀਤ, ਉਹ ਚਿੱਤ ਟਿਕ ਗਿਆ ਜੀ, ਟਿਕਾ ਮਿਲਿਆ, ਸਹਿਜ ਅਵਸਥਾ ਦੀ ਪ੍ਰਾਪਤੀ ਹੋ ਗਈ, ਹੁਣ ਨਹੀਂ ਡੋਲਦਾ, ਜਿੰਨੇ ਮਰਜ਼ੀ ਲਾਲਚ ਦੇ ਲਓ ਕਿ ਛੱਡ ਭਾਈ, ਕੀ ਰੱਖਿਆ ਸਿੱਖੀ 'ਚ, ਕੀ ਲੈਣਾ ਤੂੰ, ਆ ਇੱਧਰ ਤੈਨੂੰ ਦੱਸਦੇ, ਫਲਾਣੇ ਗੁਰੂ ਦੇ ਕੋਲ ਜਾ, ਬੜੀਆਂ ਰਹਿਮਤਾਂ ਨੇ, ਫਲਾਣੇ ਥਾਂ ਤੇ ਚਲਿਆ ਜਾ। ਨਹੀਂ, ਉਹ ਸਿੱਖ ਕਹਿੰਦਾ ਭਾਈ ਨਹੀਂ, ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹਰ ਸਿਉ ਜੁਰੈ ਤਾਂ ਨਿਹਚਲ ਚੀਤ, ਚਿੱਤ ਨਿਹਚਲ ਹੈ ਜੀ। ਹਰ ਸਿਉ ਜੁਰੈ ਨਾ ਵਿਆਪੈ ਕਾੜਾ। ਹੁਣ ਨਹੀਂ ਸੋਗ, ਹੁਣ ਨਹੀਂ ਚਿੰਤਾ, ਹੁਣ ਨਹੀਂ ਫਿਕਰ, ਕਿਉਂਕਿ ਜੁੜ ਗਿਆ ਗੁਰੂ ਦਾ ਪਿਆਰਾ ਹਰੀ ਪ੍ਰਮਾਤਮਾ ਦੇ ਨਾਲ। ਹਰ ਸਿਉ ਜੁਰੈ ਤਾਂ ਹੋਏ ਨਿਸਤਾਰਾ, ਪਾਰ ਉਤਾਰਾ ਹੋਵੇਗਾ, ਕਿਉਂਕਿ ਹਰੀ ਪ੍ਰਮਾਤਮਾ ਦੇ ਨਾਲ ਜੁੜੇ ਆ ਜੀ। ਉਹ ਜੀਵ ਇਸਤਰੀ ਹੁਣ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਈ, ਉਹਦਾ ਪਾਰ ਉਤਾਰਾ ਹੋਣਾ ਹੀ ਹੋਣਾ ਹੈ। ਕਿਉਂ ਜੀ? ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੈ ਪਾਰ। ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਕਾਜ ਤੁਹਾਰੈ ਨਾਹੀ ਹੋਰ। ਹੁਣ ਮੇਰਿਆ ਮਨਾ ਤੂੰ ਵੀ ਤਿਆਰੀ ਕਰ। ਕਾਹਦੀ ਤਿਆਰੀ? ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਤਿਆਰੀ ਕਰ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜ। ਜਦੋਂ ਜੁੜ ਗਿਆ, ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ।
ਫਿਰ ਹਰ ਜੋ ਹਰੀ ਅਕਾਲ ਪੁਰਖ ਪਰਮਾਤਮਾ ਸੱਜਣ ਜੋ ਸਭਨਾਂ ਦਾ ਸੱਜਣ ਹੈ ਤੇ ਸੱਚਾ ਸੱਜਣ ਹੈ, ਜਿਹਦੇ ਪ੍ਰਥਾਈ ਹਰ ਰੋਜ਼ ਪੜ੍ਹਦੇ ਆ ਭਾਈ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾਂ ਦਾ ਵਿਸਾਹ। ਹਰ ਸੱਜਣ ਦਾਵਣ, ਦਾਵਣ ਕਹਿੰਦੇ ਨੇ ਜੀ ਪੱਲੇ ਨੂੰ, ਜਿਹੜਾ ਲੱਗ ਗਿਆ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਹੁਣ ਨਹੀਂ ਬੰਧਨ ਪੈਣੇ, ਨਹੀਂ ਪੈਣੇ ਜੀ, ਕਿਉਂਕਿ ਪੱਲਾ ਗੁਰੂ ਦਾ ਫੜ ਲਿਆ। ਅੰਤਰੀਵ ਰੂਪੀ ਬੰਧਨ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਹੀਂ ਪਾ ਸਕਦੇ ਬੰਧਨ, ਈਰਖਾ ਨਿੰਦਾ ਚੁਗਲੀ ਬੰਧਨ ਨਹੀਂ ਪਾ ਸਕਦੇ, ਤੇ ਪ੍ਰਤੱਖ ਵੀ ਨਹੀਂ ਪੈਂਦੇ ਗੁਰਮੁਖੋ, ਪ੍ਰਤੱਖ ਵੀ ਨਹੀਂ ਪੈਂਦੇ। ਪੜ੍ਹਦੇ ਆ ਨਾ ਇਤਿਹਾਸ, ਪੱਲਾ ਫੜਿਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ, ਤੇ ਉਹ ਬਾਬਰ ਦੀ ਜੇਲ੍ਹ ਤੇ ਸਤਿਗੁਰਾਂ ਜੀ ਨੇ ਕੈਦੀ ਮੁਕਤ ਕਰਵਾਏ ਜੀ। ਗੁਰੂ ਦੇ ਪਿਆਰਿਆਂ ਨੇ ਸ਼ਰਧਾ ਭਾਵਨਾ ਬਣਾਈ ਤੇ ਪੱਲਾ ਫੜਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ, ਉਹ ਗਵਾਲੀਅਰ ਦਾ ਕਿਲ੍ਹਾ, ਤੇ ਗੁਰਮੁਖ ਮੁਕਤੀ ਮਿਲੀ, ਮੁਕਤ ਹੋ ਗਏ, ਪ੍ਰਤੱਖ ਬੰਧਨ ਵੀ ਟੁੱਟ ਗਏ। ਪੱਲਾ ਫੜਿਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ, ਇਤਿਹਾਸ ਦੀਆਂ ਘਟਨਾਵਾਂ ਨੇ ਸਤਸੰਗਤ ਜੀ। ਤੇ ਪੂਨੇ ਸਤਾਰੇ ਦੀ ਜੇਲ੍ਹ ਆ, ਤੇ ਬਾਲਾ ਜੀ ਰਾਓ ਤੇ ਰੁਸਤਮ ਜੀ ਰਾਓ ਤਰਲਾ ਲੈਂਦੇ ਨੇ ਤੇ ਕਲਗੀਧਰ ਪਾਤਸ਼ਾਹ ਆਏ। ਸਤਸੰਗਤ ਜੀ ਉਹ ਬੰਧਨਾਂ ਤੋਂ ਛੁਡਾ ਕੇ ਲੈ ਗਏ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ, ਕੋਈ ਨਹੀਂ ਬੰਨ ਸਕਦਾ, ਕੋਈ ਬੰਧਨ ਨਹੀਂ ਪਾ ਸਕਦਾ। ਬੰਧਨ ਪੈਂਦਾ ਕਿਉਂ ਨਹੀਂ? ਕਿਉਂਕਿ ਅਸਲੀ ਧਨ ਦੇ ਨਾਲ ਜੁੜਦੇ ਨੇ। ਉਹਨਾਂ ਦੇ ਕੋਲ ਅਸਲੀ ਧਨ ਹੈ ਜੀ, ਤੇ ਉਹ ਕਿਹੜਾ ਧਨ ਹੈ? ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਮਾਣਕ ਮੋਤੀ ਕੀ ਹੈ? ਨਾਮ ਪ੍ਰਭ, ਪ੍ਰਭੂ ਪ੍ਰਮਾਤਮਾ ਦਾ ਨਾਮ ਹੀ ਅਸਲੀ ਧਨ ਹੈ। ਉਨ ਲੱਗੈ ਨਾਹੀ ਸੰਨ, ਸੰਨ ਲਾ ਕੇ ਚੋਰੀ ਨਹੀਂ ਕੀਤੀ ਜਾ ਸਕਦੀ ਜੀ, ਸੰਨ ਨਹੀਂ ਲੱਗਦੀ। ਹਰ ਧਨ ਕੋ ਉਚੱਕਾ ਨੇੜ ਨਾ ਆਵਈ, ਜਮ ਜਗਾਤੀ ਡੰਡ ਨਾ ਲਗਾਈ। ਸਾਗਤੀ ਪਾਪ ਕਰਕੇ ਵਿਖਿਆ ਧਨ ਸੰਚਿਆ, ਤੇ ਨਾ ਇੱਕ ਵਿਖ ਨਾਲ ਨਾ ਜਾਈ। ਜਿਹੜਾ ਅਸਲੀ ਧਨ ਹੈ ਉਹ ਕੋਲ ਨਹੀਂ, ਤੇ ਜਿਸ ਨੂੰ ਅਸੀਂ ਧਨ ਸਮਝਦੇ ਹਾਂ ਉਹ ਤੇ ਫਿਰ ਭਾਈ ਨਾਲ ਹੀ ਨਹੀਂ ਜਾਂਦਾ ਸਾਡੇ। ਇਸ ਕਰਕੇ ਜਿਹੜੇ ਗੁਰਮੁਖ ਪਿਆਰੇ ਨੇ ਨਾ, ਮਾਣਕ ਮੋਤੀ ਨਾਮ ਪ੍ਰਭ, ਉਹ ਪ੍ਰਭੂ ਪ੍ਰਮਾਤਮਾ ਦੇ ਨਾਮ ਨੂੰ ਇਕੱਠਿਆਂ ਕਰਦੇ ਨੇ, ਗੁਰੂ ਗੁਰੂ ਕਰਦੇ ਨੇ, ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਮੂਲ ਮੰਤਰ ਦਾ ਜਾਪ ਕਰਦੇ ਨੇ। ਉਹ ਭਾਈ ਗੁਰਮੰਤਰ ਦਾ ਜਾਪ ਕਰਦੇ ਨੇ, ਗੁਰੂ ਦੀ ਬਾਣੀ ਪੜ੍ਹਦੇ ਨੇ, ਸਹਿਜ ਪਾਠ ਕਰਦੇ ਨੇ, ਨਿਤਨੇਮ ਕਰਦੇ ਨੇ, ਅੰਮ੍ਰਿਤ ਵੇਲਾ ਸੰਭਾਲਦੇ ਨੇ। ਇਹ ਮੁੱਕਦਾ ਕਿਤੇ? ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਰੰਗ ਸਭੇ ਨਾਰਾਇਣ ਜੇਤੇ ਮਨ ਭਵਨ। ਫਿਰ ਨਾਰਾਇਣ ਅਕਾਲ ਪੁਰਖ ਪਰਮਾਤਮਾ ਜਿੱਥੇ ਹਨੇਰਾ ਹੈ ਹੀ ਨਹੀਂ, ਉਹਦੇ ਸਾਰੇ ਰੰਗ ਰੰਗ ਨੇ ਤੇ ਉਹਦੇ ਰੰਗ ਫਿਰ ਭਾਈ ਉਹਨਾਂ ਗੁਰਮੁਖਾਂ ਨੂੰ ਭਾ ਜਾਂਦੇ ਨੇ, ਉਹਦੀ ਰਜ਼ਾ ਉਹਨਾਂ ਗੁਰਮੁਖਾਂ ਨੂੰ ਭਾਉਂਦੀ ਹੈ। ਤੇ ਅਕਾਲ ਪੁਰਖ ਪਰਮਾਤਮਾ ਦੇ ਹੁਕਮ 'ਚ, ਅਕਾਲ ਪੁਰਖ ਪਰਮਾਤਮਾ ਦੀ ਮਰਿਆਦਾ ਦੇ ਅਧੀਨ ਹੋ ਕਰਕੇ ਰੰਗ ਸਭੇ ਨਾਰਾਇਣ ਹੈ ਜੇਤੇ ਮਨ ਭਵਨ। ਉਹਨਾਂ ਗੁਰਮੁਖਾਂ ਨੂੰ ਪਤਾ ਹੈ ਕਿ ਭਾਈ ਇਹ ਸਾਰੇ ਰੰਗ ਕਰਤਾਰ ਦੇ ਨੇ, ਇਹ ਸਾਰੀਆਂ ਵਡਿਆਈਆਂ, ਸਾਰੇ ਚੋਜ ਅਕਾਲ ਪੁਰਖ ਪਰਮਾਤਮਾ ਦੇ ਹਨ। ਜੋ ਹਰ ਲੋੜੈ ਸੋ ਕਰੇ ਸੋਈ ਜੀ ਕਰਨ। ਜੋ ਅਕਾਲ ਪੁਰਖ ਪਰਮਾਤਮਾ ਨੂੰ ਭਾਉਂਦਾ ਹੈ ਉਹੀ ਇਹ ਜੀ ਕਰਦੇ ਨੇ। ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਅਥਵਾ ਜੋ ਹਰ ਲੋੜੇ, ਜੋ ਭਾਈ ਪ੍ਰਮਾਤਮਾ ਨੂੰ ਭਾਉਂਦਾ ਹੈ ਸੋਈ ਜੀ ਕਰਨ, ਉਹਦੇ ਫਿਰ ਪਿਆਰੇ ਉਹਦੇ ਹੁਕਮ ਦੇ ਅਧੀਨ ਹੋ ਕੇ ਚੱਲਦੇ ਨੇ ਜੀ। ਸੋਈ ਜੀ ਕਰਨ ਕੀ ਭਾਉਂਦਾ ਹੈ? ਈਰਖਾ ਭਾਉਂਦੀ ਪਰਮਾਤਮਾ ਨੂੰ? ਨਹੀਂ ਨਾ ਭਾਉਂਦੀ, ਉਹ ਛੱਡ ਦਿੰਦੇ ਨੇ। ਸੋਈ ਜੀ ਕਰਨ, ਜਿਹੜੇ ਭਾਈ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਧਨ ਇਕੱਤਰ ਕਰਦੇ ਨੇ, ਉਹਨਾਂ ਦੇ ਅੰਦਰ ਲੋਭ ਹੁੰਦਾ ਨਹੀਂ ਹੁੰਦਾ ਜੀ। ਜੋ ਹਰ ਲੋੜੈ ਸੋ ਕਰੇ ਸੋਈ ਜੀ ਕਰਨ। ਭਾਉਂਦਾ ਹੈ ਪਰਮਾਤਮਾ ਨੂੰ ਕਿ ਕੋਈ ਮੇਰਾ ਪਿਆਰਾ ਹੋਵੇ ਤੇ ਲੋਭੀ ਵੀ ਹੋਵੇ? ਨਹੀਂ ਨਾ ਭਾਉਂਦਾ। ਤੇ ਫਿਰ ਜੋ ਹਰ ਲੋੜੈ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਭਾਈ ਪ੍ਰਭੂ ਪਰਮਾਤਮਾ ਨੇ ਆਪਣੇ ਬਣਾ ਲਿਆ, ਸੇਈ ਕਹੀਐ ਧੰਨ, ਉਹ ਧੰਨ ਨੇ ਜੀ, ਉਹ ਭਾਗਾਂ ਵਾਲੇ ਨੇ। ਆ ਵਿਸਾਖੀ ਲੰਘ ਕੇ ਗਈ ਹੈ ਨਾ ਗੁਰਮੁਖੋ, ਤੇ ਜਿਨ੍ਹਾਂ ਦੇ ਅੰਦਰ ਚਾਹ ਹੈ ਕਿ ਅਸੀਂ ਵੀ ਗੁਰੂ ਦੇ ਚਰਨਾਂ ਦੇ ਨਾਲ ਜੁੜੀਏ, ਖੰਡੇ ਬਾਟੇ ਦੀ ਪੌਲ ਛਕੀਏ, ਗੁਰੂ ਵਾਲੇ ਬਣੀਏ। ਜੋ ਪ੍ਰਭ ਕੀਤੇ ਆਪਣੇ, ਉਹਨਾਂ ਨੂੰ ਆਪਣੇ ਬਣਾ ਲਿਆ। ਉਹ ਕਹਿੰਦੇ ਨੇ, ਕੀ ਕਹਿੰਦੇ ਨੇ? ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮੇਰੇ ਪਿਤਾ ਜੀ ਨੇ, ਧੰਨ ਮਾਤਾ ਸਾਹਿਬ ਕੌਰ ਜੀ ਮੇਰੀ ਮਾਂ, ਚਾਅ ਆ ਨਾ ਉਹਨਾਂ ਨੂੰ, ਉਹ ਧੰਨ ਨੇ ਜੀ। ਅਥਵਾ ਜੋ ਪ੍ਰਭ ਕੀਤੇ ਆਪਣੇ ਸੇ ਕਹੀਏ ਧੰਨ, ਜਿਨ੍ਹਾਂ ਦੀ ਅਵਸਥਾ ਬਣ ਗਈ ਜੀ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾਹੇ ਸੁਆਓ, ਜਨ ਕੇ ਸੰਗ ਚਿਤ ਆਵੇ ਨਾਓ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਹ ਜਨ ਕੋ ਸਦਾ ਨਮਸਕਾਰ।
ਜੋ ਪ੍ਰਭ ਕੀਤੇ ਆਪਣੇ ਸੇ ਕਹੀਏ ਧੰਨ। ਐਵੇਂ ਥੋੜੀ ਗੁਰਮੁਖੋ ਉਹ ਰਹਿਮਤਾਂ ਵਰਤਦੀਆਂ ਨੇ। ਸਾਰੀਆਂ ਸੰਗਤਾਂ ਚਾਅ ਨਾਲ ਕਹਿੰਦੀਆਂ ਨੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸਾਰੀਆਂ ਸੰਗਤਾਂ ਤਰਲਾ ਲੈਂਦੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ। ਆਪਣੇ ਨੇ ਨਾ, ਆਪਣੇ ਬਣਾਇਆ ਸੀ ਗੁਰੂ ਨੇ ਤੇ ਸਦਾ ਹੀ ਆਪਣੇ ਨੇ, ਅਕਾਲ ਪੁਰਖ ਪਰਮਾਤਮਾ ਦੇ ਨੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰਵਨ। ਜੇ ਸਾਡੇ ਯਤਨਾਂ ਦੇ ਨਾਲ ਪ੍ਰਾਪਤੀ ਹੋ ਸਕਦੀ ਹੁੰਦੀ ਨਾ, ਤਾਂ ਫਿਰ ਗੁਰਮੁਖੋ ਪਤਾ ਨਹੀਂ ਕਿ ਸ਼ਾਇਦ ਇਹ ਦੁਨੀਆ ਰੱਬ ਨੂੰ ਕਹਿ ਦਿੰਦੀ ਕਿ ਆ ਤੈਨੂੰ ਭਾਈ ਅਸੀਂ ਡੱਬੇ 'ਚ ਪਾ ਕੇ ਲਈ ਫਿਰਦੇ ਹਾਂ। ਨਹੀਂ, ਸਾਡੇ ਯਤਨ ਚਤੁਰਾਈਆਂ ਸਿਆਣਪਾਂ ਕੁਝ ਨਹੀਂ ਜੀ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪਾਏ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਨਹੀਂ ਗੱਲ ਬਣਦੀ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰਵਨ। ਇਹ ਤਾਂ ਗੁਰਪ੍ਰਸਾਦ ਗੁਰੂ ਦੀ ਕਿਰਪਾ ਦੇ ਦੁਆਰਾ ਭਾਈ ਵੱਡੇ ਭਾਗਾਂ ਦੇ ਸਦਕਾ ਦਾਤ ਮਿਲਦੀ ਹੈ। ਪ੍ਰਾਪਤੀ ਕਿੱਦਾਂ ਹੁੰਦੀ ਹੈ ਜੀ? ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ। ਫਿਰ ਉਹ ਗੁਰੂ ਦੇ ਪਿਆਰੇ ਸਤ ਸੰਗਤ ਕਰਦੇ ਨੇ, ਗੁਰੂ ਦੇ ਚਰਨਾਂ ਜਾ ਕੇ ਬੈਠਦੇ ਨੇ, ਗੁਰੂ ਗੁਰੂ ਕਰਦੇ ਨੇ, ਸੰਗਤ ਕਰਦੇ ਨੇ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਐਸੇ ਗੁਰਮੁਖਾਂ ਦੀ ਉਹ ਸੰਗਤ ਕਰਦੇ ਨੇ ਭਾਈ। ਸਾਧ ਨਾਮ ਨਿਰਮਲ ਤਾਂ ਕੇ ਕਰਮ, ਐਸੇ ਗੁਰਮੁਖਾਂ ਦੀ ਫਿਰ ਸੰਗਤ ਕਰਦੇ ਨੇ। ਸਾਧੂ ਸੰਗ ਪ੍ਰਾਪਤੀ, ਫਿਰ ਉਹ ਨਾਮ ਦਾ ਧਨ, ਉਹ ਨਾਮ ਦਾ ਰੰਗ ਚੜ੍ਹਦਾ ਹੈ, ਨਾਨਕ ਰੰਗ ਮਣਨ। ਕਿਉਂਕਿ ਸੇਧ ਮਿਲ ਗਈ ਨਾ, ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਏ, ਰੰਗ ਮਿਲ ਗਿਆ। ਕਿਹੜਾ ਰੰਗ? ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ। ਆਤਮ ਜਿਣੇ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ। ਪੂਰੇ ਗੁਰੂ ਨੇ ਕਿਰਪਾ ਕੀਤੀ ਜੀ। ਤੇ ਜਿਹਦੇ ਤੇ ਹੋ ਗਈ ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਫਿਰ ਉਸ ਜੀਵ ਇਸਤਰੀ ਦੇ ਲਈ ਇਹ ਜੇਠ ਦਾ ਮਹੀਨਾ ਰੰਗੀਲਾ ਸ਼ੋਭਨੀਕ ਹੈ, ਆਨੰਦਮਈ ਹੈ ਗੁਰਮੁਖੋ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ, ਜਿਹਦੇ ਮੱਥੇ ਦੇ ਭਾਗ ਸਤਸੰਗਤ ਜੀ ਚੰਗੇ ਨੇ। ਪੜ੍ਹਦੇ ਆ ਨਾ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਭਾਗਾਂ ਤੋਂ ਬਿਨਾਂ ਸੰਗਤ ਨਹੀਂ ਮਿਲਦੀ। ਤੇ ਗੁਰਮੁਖੋ ਚੰਗੇ ਭਾਗ ਹੋਣ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਜਾਂਦਾ ਹੈ। ਤੇ ਜਿਹਦੇ ਮੱਥੇ ਦੇ ਭਾਗ ਚੰਗੇ ਨੇ ਨਾ, ਉਹਦੇ ਲਈ ਫਿਰ ਇਹ ਜੇਠ ਦਾ ਮਹੀਨਾ ਰੰਗੀਲਾ ਹੈ। ਭਾਗ ਚੰਗੇ ਕੀ ਨੇ? ਗੁਰੂ ਦੇ ਚਰਨਾਂ ਦੇ ਨਾਲ ਜੁੜਨਾ, ਗੁਰੂ ਦੀ ਬਾਣੀ ਪੜ੍ਹਨੀ, ਸਤਸੰਗਤ ਜੀ ਅੰਮ੍ਰਿਤ ਵੇਲੇ ਉੱਠਣਾ, ਗੁਰੂ ਦੇ ਹੁਕਮ ਨੂੰ ਸੁਣਨਾ, ਇਹ ਚੰਗੇ ਭਾਗ ਨੇ। ਤੇ ਉਹਦੇ ਲਈ ਫਿਰ ਇਹ ਮਹੀਨਾ ਜੇਠ ਦਾ ਮਹੀਨਾ ਰੰਗੀਲਾ ਹੈ ਜੀ, ਸ਼ੋਭਨੀਕ ਹੈ, ਸੁਭਾਗਾ ਹੈ, ਸੁੱਖਾਂ ਦੇ ਨਾਲ ਭਰਿਆ ਹੈ, ਆਨੰਦਮਈ ਹੈ। ਸਤਿਗੁਰੂ ਜੀ ਕਿਰਪਾ ਕਰਨ। ਇਹ ਰਹਿਮਤ, ਇਹ ਬਖਸ਼ਿਸ਼ ਸੱਚੇ ਪਾਤਸ਼ਾਹ ਜੀ ਨੇ ਕੀਤੀ। ਆਪ ਸਭ ਸੰਗਤਾਂ ਨੇ ਬੜੇ ਪ੍ਰੇਮ ਚਾਅ ਦੇ ਨਾਲ ਸੁਣਿਆ। ਗੁਰਮੁਖੋ, ਸਰਬੱਤ ਦੀ ਹਾਜ਼ਰੀ ਸਤਿਗੁਰੂ ਜੀ ਪ੍ਰਵਾਨ ਕਰਨ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਬਣੇ। ਮਿਹਰ ਭਰਿਆ ਹੱਥ ਸਿਰ ਤੇ ਰੱਖਣ ਸੱਚੇ ਪਾਤਸ਼ਾਹ। ਨਾਮ ਦੀਆਂ ਦਾਤਾਂ ਦੇ ਕੇ ਨਿਵਾਜਣ, ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਬਚਾਉਣ। ਘਰਾਂ ਵਿੱਚ ਸੁੱਖ ਸ਼ਾਂਤੀ ਵਰਤੇ ਜੀ, ਕਾਰੋਬਾਰਾਂ 'ਚ ਤਰੱਕੀਆਂ ਮਿਲਣ, ਸਾਰੇ ਕਾਰਜ ਰਾਸ ਹੋਣ, ਬੱਚਿਆਂ ਨੂੰ ਵਿਦਿਆ ਦੀ ਦਾਤ ਮਿਲੇ, ਗੁਰਮਤਿ ਦੀ ਦਾਤ ਮਿਲੇ, ਨਸ਼ਿਆਂ ਤੋਂ ਮਾੜੀ ਸੰਗਤ ਤੋਂ ਬਚਣ। ਸੱਚੇ ਪਾਤਸ਼ਾਹ ਬੋਲਦਿਆਂ ਅਨੇਕ ਹੀ ਭੁੱਲਾਂ ਹੋਈਆਂ, ਕਿਰਪਾ ਕਰਨੀ ਬਖਸ਼ ਲੈਣਾ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮੇਰ ਉਪਾਵਹੁ ਡੁੱਬਦੇ ਪੱਥਰ ਤਾਰੇ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਵਾਂਗੇ ਜੀ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ, ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।